ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਫੇਰ ਤੋਂ ਗੁਰਿੰਦਰ, ਤੇ ਅੱਜ ਤੁਹਾਨੂੰ ਬਹੁਤ ਹੀ ਮੋਟੀਵੇਸ਼ਨਲ ਕਹਾਣੀ ਸੁਣਾਉਣੀ ਆ। ਜਿਹੜੇ ਬੰਦੇ ਅਕਸਰ ਕਹਿੰਦੇ ਆ ਨਾ, ਹਾਏ ਮੈਨੂੰ ਦੁੱਖ ਮਿਲ ਗਏ, ਮੈਨੂੰ ਬੜੇ ਦਰਦ ਮਿਲੇ ਆ, ਤੁਹਾਨੂੰ ਉਹ ਦੁੱਖ ਦਰਦ ਪੋਜ਼ੀਟਿਵ ਲੱਗਣ ਲੱਗ ਜਾਣਗੇ। ਤੁਹਾਨੂੰ ਉਹ ਹੰਢਾਉਣ ਦੇ ਵਿੱਚ ਵੀ ਇੱਕ ਅਲੱਗ ਜਿਹਾ ਮਜ਼ਾ ਆਉਣ ਲੱਗ ਜੂਗਾ ਇਹ ਕਹਾਣੀ ਸੁਣਨ ਤੋਂ ਬਾਅਦ। ਸੋ ਇਹੋ ਜਿਹੀ ਕਿਹੜੀ ਕਹਾਣੀ ਆ ਜੀ? ਇੱਕ ਕਾਲਪਨਿਕ ਕਹਾਣੀ ਆ ਭਾਵੇਂ, ਪਰ ਤੁਹਾਨੂੰ ਜਿਹੜੀ ਇਹਦੀ ਸਿੱਖਿਆ ਵਾ ਉਹ ਅਸਲ ਜ਼ਿੰਦਗੀ 'ਚ ਕੰਮ ਆਉਣ ਵਾਲੀ ਮਿਲਣੀ ਆ। ਆਜੋ ਸ਼ੁਰੂ ਕਰਦੇ ਹਾਂ ਜੀ ਕਹਾਣੀ। ਇੱਕ ਬਜ਼ੁਰਗ ਕਲਾਕਾਰ ਦੀ ਕਹਾਣੀ ਆ। ਕਲਾਕਾਰ ਵੀ ਬਾਕਮਾਲ ਕਲਾਕਾਰ। ਕਾਹਦੀ ਕਲਾਕਾਰੀ ਸੀ ਉਹਦੇ ਵਿੱਚ ਕਿ ਉਹ ਪੱਥਰਾਂ ਦੇ ਵਿੱਚ ਜਾਨ ਪਾਉਂਦਾ ਸੀ, ਮੂਰਤੀਆਂ ਤਰਾਸ਼ਦਾ ਸੀ। ਕਿਸੇ ਵੀ ਪੱਥਰ ਨੂੰ ਉਹ ਮੂਰਤੀ ਦਾ, ਕਿਸੇ ਵੀ ਮੂਰਤੀ ਦਾ ਰੂਪ ਦੇ ਸਕਦਾ ਸੀ। ਇੱਕ ਵਾਰ ਉਹ ਜੰਗਲ ਚੋਂ ਲੰਘਿਆ ਜਾਵੇ, ਉਹ ਬਜ਼ੁਰਗ ਕਲਾਕਾਰ ਸੀ ਜਿਹੜਾ, ਉਹਦੀ ਨਿਗਾਹ ਇੱਕ ਪੱਥਰ ਦੇ ਉੱਤੇ ਪੈਂਦੀ। ਕਾਫੀ ਵੱਡਾ ਪੱਥਰ ਸੀਗਾ ਤੇ ਉਹਦਾ ਮਨ ਕੀਤਾ, ਉਹਨੂੰ ਜਿੱਦਾਂ ਕਹਿ ਲਓ ਕਿ ਆਮਦ ਹੋਈ ਉਹਦਾ, ਉਹਨੇ ਵੀ ਉਹ ਮੂਰਤੀ, ਜਿਹੜਾ ਉਹ ਪੱਥਰ ਆ, ਉਹਨੂੰ ਮੂਰਤੀ ਦਾ ਰੂਪ ਦੇਣਾ ਚਾਹੁੰਦਾ ਸੀ। ਉਹ ਉੱਥੇ ਹੀ ਉਹਨੇ ਆਪਣੇ ਜਿਹੜੇ ਔਜ਼ਾਰ ਸੀ ਉਹ ਸਾਰੇ ਕੱਢੇ ਤੇ ਉਸ ਪੱਥਰ ਨੂੰ ਉਹ ਮੂਰਤੀ ਦਾ ਰੂਪ ਦੇਣ ਹੀ ਲੱਗਿਆ ਸੀ। ਥੋੜ੍ਹਾ ਜਿਹਾ ਉਹਨੇ ਹਾਲੇ ਕੰਮ ਕੀਤਾ ਤਾਂ ਪੱਥਰ ਬੋਲਦਾ, ਜਿਵੇਂ ਮੈਂ ਕਿਹਾ ਕਾਲਪਨਿਕ ਕਹਾਣੀ ਆ। ਪੱਥਰ ਕਹਿੰਦਾ ਵੀ ਮੈਨੂੰ ਸੱਟ ਨਾ ਮਾਰ, ਮੇਰੇ ਦਰਦ ਹੋ ਰਿਹਾ, ਮੇਰੇ ਤੋਂ ਇਹ ਦਰਦ ਬਰਦਾਸ਼ਤ ਨਹੀਂ ਹੁੰਦਾ। ਹੁਣ ਉਹ ਕਲਾਕਾਰ ਸੀ ਜਿਹੜਾ, ਉਹਨੂੰ ਤਰਸ ਆ ਜਾਂਦਾ ਪੱਥਰ ਦੇ ਉੱਤੇ ਤੇ ਉਹ ਉਹਦੀ ਗੱਲ ਮੰਨ ਲੈਂਦਾ ਵਾ ਤੇ ਉਹ ਪੱਥਰ ਨੂੰ ਉੱਥੇ ਹੀ ਛੱਡ ਦਿੰਦਾ। ਕਹਿੰਦਾ ਠੀਕ ਆ ਵੀ ਮੈਂ ਮੂਰਤੀ ਤੇਰੀ ਨਹੀਂ ਬਣਾਉਂਗਾ, ਤੂੰ ਇੱਥੇ ਆਰਾਮ ਨਾਲ ਐਦਾਂ ਜਿੱਦਾਂ ਪਹਿਲਾਂ ਪਿਆ ਸੀ ਉੱਦਾਂ ਹੀ ਪੈ। ਥੋੜ੍ਹਾ ਜਿਹਾ ਅੱਗੇ ਜਾਂਦਾ ਜੀ, ਉੱਦਾਂ ਦਾ ਇੱਕ ਹੋਰ ਪੱਥਰ ਉਹਦੀ ਨਿਗਾਹ 'ਚ ਪੈ ਜਾਂਦਾ। ਹੁਣ ਉਹਨੂੰ ਇੱਕ ਅੰਦਰੋਂ ਕਹਿ ਲਓ ਕਿ ਉਹਦਾ ਪੂਰਾ ਜਿਹੜਾ ਮਨ ਮੂਡ ਬਣਿਆ ਹੋਇਆ ਸੀਗਾ ਕਿ ਉਹਨੇ ਹੁਣ ਆਹ ਕਲਾਕਾਰੀ ਆ ਜਿਹੜੀ ਦਿਖਾਉਣੀ ਆ, ਤੇ ਉਹਨੇ ਉਸ ਪੱਥਰ ਨੂੰ ਚੁਣਿਆ, ਉਹ ਮੂਰਤੀ ਉਹਦੇ 'ਤੇ ਬਣਾਉਣ ਲੱਗ ਗਿਆ। ਇੱਕ ਭਗਵਾਨ ਦੀ ਮੂਰਤੀ ਉਹ ਬਣਾਉਣਾ ਚਾਹੁੰਦਾ ਸੀਗਾ। ਉਹ ਪੱਥਰ ਦੇ ਉੱਤੇ ਆਪਣਾ ਕੰਮ ਸ਼ੁਰੂ ਕਰਦਾ, ਮੂਰਤੀ ਬਣਾਉਣੀ ਸ਼ੁਰੂ ਕਰਦਾ ਵਾ ਉਹੀ ਔਜ਼ਾਰਾਂ ਦੇ ਨਾਲ। ਉਸ ਪੱਥਰ ਨੂੰ ਵੀ ਦਰਦ ਤਾਂ ਜ਼ਰੂਰ ਹੁੰਦਾ, ਪਰ ਉਹ ਬੋਲਦਾ ਨਹੀਂ, ਚੁੱਪ ਕਰਕੇ ਸਹਿ ਲੈਂਦਾ ਵਾ। ਤੇ ਦਰਦ ਸਹਿਣ ਤੋਂ ਬਾਅਦ ਜਦੋਂ ਉਹ ਪੂਰਾ ਆਪਣੀ ਕਲਾਕਾਰੀ ਜਿਹੜੀ ਖਤਮ ਕਰ ਦਿੰਦਾ ਵਾ ਉਸ ਪੱਥਰ ਦੇ ਉੱਤੇ, ਬੜੀ ਸੋਹਣੀ ਮੂਰਤੀ ਨਿਕਲ ਕੇ ਬਾਹਰ ਆਉਂਦੀ ਆ, ਇੱਕ ਭਗਵਾਨ ਦੀ ਮੂਰਤੀ ਜਿੱਦਾਂ ਮੈਂ ਕਿਹਾ ਕਿ ਉਹ ਬਣ ਜਾਂਦੀ ਆ।
ਹੁਣ ਉਹ ਕਲਾਕਾਰ ਜੇ ਚਾਹੁੰਦਾ ਉਸ ਬਣੀ ਹੋਈ ਮੂਰਤੀ ਨੂੰ ਆਪਣੇ ਨਾਲ ਲੈ ਕੇ ਆ ਸਕਦਾ ਸੀ, ਪਰ ਕਲਾਕਾਰ ਹੁੰਦੇ ਨੇ ਕਈ ਵਾਰੀ ਉਹ ਆਪਣੇ ਲਈ ਕੰਮ ਕਰਦੇ ਨੇ ਤੇ ਕਈ ਵਾਰੀ ਲੋਕਾਂ ਦੇ ਲਈ ਵੀ ਕੰਮ ਕਰਦੇ ਨੇ। ਉਹ ਉਸ ਮੂਰਤੀ ਨੂੰ ਉੱਥੇ ਹੀ ਇੱਕ ਦਰਖਤ ਦੇ ਥੱਲੇ ਰੱਖ ਦਿੰਦਾ ਵਾ, ਉਹਨੂੰ ਨਾਲ ਨਹੀਂ ਲੈ ਕੇ ਜਾਂਦਾ ਜੰਗਲ ਦੇ ਵਿੱਚ। ਆ ਜਾਂਦਾ ਜੀ ਆਪਣੇ ਪਿੰਡ। ਤੇ ਦੇਖੋ ਇਤਫਾਕ, ਉਸੇ ਸ਼ਾਮ ਨੂੰ ਜਿੱਦਣ ਉਹ ਘਰ ਪਹੁੰਚਦਾ ਕਲਾਕਾਰ, ਪਿੰਡ ਦੇ ਕੁਝ ਬੰਦੇ ਇਕੱਠੇ ਹੋ ਕੇ ਉਹਦੇ ਕੋਲ ਪਹੁੰਚਦੇ ਆ, ਉਹਦੇ ਘਰ ਆਉਂਦੇ ਆ, ਉਹਨੂੰ ਇੱਕ ਅਰਜ਼ ਕਰਦੇ ਆ, ਬੇਨਤੀ ਕਰਦੇ ਆ ਕਿ ਪਿੰਡ ਦੇ ਵਿੱਚ ਇੱਕ ਨਵਾਂ ਮੰਦਿਰ ਉਸਾਰਿਆ ਗਿਆ ਵਾ, ਸਾਡੇ ਇਲਾਕੇ ਦੇ ਵਿੱਚ ਜੇ ਕੋਈ ਸਭ ਤੋਂ ਬਿਹਤਰੀਨ, ਸਭ ਤੋਂ ਪਰਫੈਕਟ ਕੋਈ ਕਲਾਕਾਰ ਮੂਰਤੀ ਬਣਾਉਣ ਦੇ ਵਿੱਚ ਆ ਤਾਂ ਤੂੰ ਆ, ਤੇ ਇੱਕ ਮੂਰਤੀ ਸਾਨੂੰ ਉਸ ਮੰਦਿਰ ਦੇ ਲਈ ਬਣਾ ਕੇ ਦੇ ਭਗਵਾਨ ਦੀ। ਜਦੋਂ ਕਲਾਕਾਰ ਇਹ ਗੱਲ ਸੁਣਦਾ ਤਾਂ ਉਹ ਕਹਿੰਦਾ ਵੀ ਮੂਰਤੀ ਬਣਾਉਣ ਦੀ ਮੈਨੂੰ ਲੋੜ ਨਹੀਂ। ਪਿੰਡ ਵਾਲੇ ਪੁੱਛਦੇ ਆ ਵੀ ਕਿਉਂ? ਉਹ ਕਹਿੰਦਾ ਵੀ ਅੱਜ ਹੀ ਮੈਂ ਦੁਪਹਿਰ ਦੇ ਸਮੇਂ ਆਹ ਫਲਾਣੇ ਜੰਗਲ ਦੇ ਵਿੱਚੋਂ ਗੁਜ਼ਰ ਕੇ ਆ ਰਿਹਾ ਸੀ, ਤਾਂ ਉੱਥੇ ਮੈਂ ਮੂਰਤੀ ਇੱਕ ਭਗਵਾਨ ਦੀ ਬੜੀ ਖੂਬਸੂਰਤ ਰੱਬ ਦੀ ਮਿਹਰ ਨਾਲ ਬਣੀ ਆ, ਉੱਥੇ ਰੱਖ ਕੇ ਆਇਆ। ਆਹ ਫਲਾਣੀ ਜਗ੍ਹਾ, ਆਹ ਫਲਾਣਾ ਦਰਖਤ ਆ, ਉਹਦੇ ਥੱਲੇ ਉਹ ਮੂਰਤੀ ਤੁਹਾਨੂੰ ਮਿਲ ਜੂਗੀ। ਹੁਣ ਪਿੰਡ ਦੇ ਬੰਦੇ ਬਹੁਤ ਖੁਸ਼ ਹੁੰਦੇ ਨੇ ਤੇ ਅਗਲੀ ਸਵੇਰ ਨੂੰ ਉੱਥੇ ਜਾਣ ਦਾ ਉਹ ਫੈਸਲਾ ਕਰਦੇ ਨੇ ਤੇ ਉਮੀਦ ਦੇ ਨਾਲ ਜਾਂਦੇ ਨੇ ਵੀ ਕਿਸੇ ਹੋਰ ਨੇ ਉਹ ਮੂਰਤੀ ਨਹੀਂ ਚੱਕੀ ਹੋਊਗੀ ਹਾਲੇ। ਸਵੇਰ ਹੁੰਦਿਆਂ ਹੀ ਉਹ ਸਾਰੇ ਬੰਦੇ ਆ ਜਿਹੜੇ ਉਸ ਜੰਗਲ ਦੇ ਵਿੱਚ ਪਹੁੰਚਦੇ ਆ, ਜਿਹੜਾ ਟਿਕਾਣਾ ਉਹਨੇ ਦੱਸਿਆ ਸੀਗਾ ਕਲਾਕਾਰ ਨੇ, ਉੱਥੇ ਪਹੁੰਚਦੇ ਆ, ਉਹੀ ਦਰਖਤ ਲੱਭ ਲੈਂਦੇ ਆ ਤੇ ਮੂਰਤੀ ਉਹਨਾਂ ਨੂੰ ਮਿਲ ਜਾਂਦੀ ਆ। ਮੂਰਤੀ ਨੂੰ ਦੇਖ ਕੇ ਫਿਰ ਬਹੁਤ ਖੁਸ਼ ਹੁੰਦੇ ਆ। ਬਹੁਤ ਹੀ ਵਧੀਆ ਜਿਹੜੀ ਉਹ ਇੱਕ ਕਲਾਕਾਰੀ ਉਸ ਕਲਾਕਾਰ ਨੇ ਉਸ ਮੂਰਤੀ ਦੇ ਵਿੱਚ ਦਿਖਾਈ ਸੀਗੀ। ਉਹ ਮੂਰਤੀ ਸਾਂਭ ਲੈਂਦੇ ਆ ਜੀ, ਤੇ ਜਦੋਂ ਲੈ ਕੇ ਜਾਣ ਲੱਗਦੇ ਆ ਉਸ ਮੂਰਤੀ ਨੂੰ ਤਾਂ ਇੱਕ ਬੰਦੇ ਦੀ ਨਾ ਉਹਨਾਂ ਚੋਂ ਨਿਗਾਹ ਪੈਂਦੀ ਆ ਉਹੀ ਪੱਥਰ ਤੇ, ਜਿਹੜਾ ਪੱਥਰ ਕਹਿੰਦਾ ਸੀ ਕਿ ਮੇਰੇ ਦਰਦ ਹੋ ਰਿਹਾ ਤੇ ਕਲਾਕਾਰ ਉਹਨੂੰ ਪਿੱਛੇ ਛੱਡ ਆਇਆ ਸੀ। ਉਹ ਬੰਦਾ ਕਹਿੰਦਾ ਵੀ ਇੱਕ ਕੰਮ ਕਰੋ, ਉਹ ਪੱਥਰ ਵੀ ਆਪਾਂ ਲੈ ਚੱਲੀਏ, ਵੀ ਉਹ ਵੀ ਆਪਣੇ ਕੰਮ ਆਊਗਾ ਮੰਦਿਰ ਦੇ ਵਿੱਚ। ਕਿਸੇ ਨੇ ਪੁੱਛਿਆ ਵੀ ਇਹ ਕੀ ਕੰਮ ਆਊਗਾ? ਉਹ ਕਹਿੰਦਾ ਵੀ ਜਿਹੜਾ ਆਪਾਂ ਥੱਲੇ ਨਾਰੀਅਲ ਲੋਕ ਆਇਆ ਕਰਨਗੇ, ਜਿਹੜੇ ਸ਼ਰਧਾਲੂ ਆਇਆ ਕਰਨਗੇ, ਉਹਨਾਂ ਨੇ ਨਾਰੀਅਲ ਵੀ ਫੋੜਨਾ ਹੁੰਦਾ, ਵੀ ਇਹ ਪੱਥਰ ਰੱਖ ਦਾਂਗੇ, ਇਹਦੇ ਉੱਤੇ ਨਾਰੀਅਲ ਲੋਕ ਆ ਕੇ ਫੋੜਿਆ ਕਰਨਗੇ ਤੇ ਭਗਵਾਨ ਦੀ ਮੂਰਤੀ ਦੇ ਆਪਾਂ ਥੱਲੇ ਇਹਨੂੰ ਰੱਖ ਦਾਂਗੇ। ਪਿੰਡ ਵਾਲਿਆਂ ਨੂੰ ਇਹ ਗੱਲ ਠੀਕ ਲੱਗਦੀ ਹੈ, ਕਹਿੰਦਾ ਹਾਂ ਬਿਲਕੁਲ ਠੀਕ ਹੈ ਜੀ, ਚੱਕ ਲਓ। ਉਹ ਵੀ ਪੱਥਰ ਨਾਲ ਲੈ ਜਾਂਦੇ ਆ। ਪਿੰਡ ਪਹੁੰਚਦੇ ਆ ਜੀ, ਮੰਦਿਰ ਦੇ ਵਿੱਚ ਆਉਂਦੇ ਆ, ਮੂਰਤੀ ਨੂੰ ਸਜਾਉਂਦੇ ਆ, ਭਗਵਾਨ ਦੀ ਜਿਹੜੀ ਮੂਰਤੀ ਸੀ ਉਹਨੂੰ ਸਜਾਉਂਦੇ ਆ, ਬਹੁਤ ਉਹਦੀ ਸੇਵਾ ਕਰਦੇ ਆ, ਰਿਸਪੈਕਟ ਦਿੰਦੇ ਆ, ਦੁੱਧ ਨਾਲ ਨਵ੍ਹਾਉਂਦੇ ਆ, ਫੁੱਲ ਚੜਾਉਂਦੇ ਆ ਤੇ ਪੂਰਾ ਜਿੱਦਾਂ ਜੋ ਵੀ ਬੰਦਾ ਇੱਕ ਭਗਵਾਨ ਨੂੰ ਜਿਵੇਂ ਵੀ ਆਪਣੀ ਸ਼ਰਧਾ ਪ੍ਰਗਟ ਕਰਦਾ, ਉਹ ਸਾਰਾ ਕੁਝ ਉਹਨਾਂ ਨੇ ਕੀਤਾ ਤੇ ਨਾਲ ਹੀ ਉਹ ਪੱਥਰ ਜਿਹੜਾ ਸੀਗਾ ਦੂਜਾ ਉਹਨੂੰ ਥੱਲੇ ਰੱਖ ਦਿੰਦੇ ਆ। ਹੁਣ ਸ਼ਰਧਾਲੂਆਂ ਦਾ ਆਉਣਾ ਸ਼ੁਰੂ ਹੁੰਦਾ ਤਾਂ ਲੋਕ ਉਸ ਮੂਰਤੀ ਨੂੰ ਪੂਜਦੇ ਆ, ਮੂਰਤੀ ਦੀ ਸਾਰੇ ਲੋਕ ਆ ਕੇ ਸੇਵਾ ਕਰਦੇ ਆ ਤੇ ਜਿਹੜਾ ਪੱਥਰ ਥੱਲੇ ਪਿਆ ਸੀ ਉਹਦੇ ਤੇ ਰੋਜ਼ ਹੀ ਪਤਾ ਨਹੀਂ ਕਿੰਨੇ ਲੋਕ ਆ ਕੇ ਨਾਰੀਅਲ ਫੋੜਦੇ ਸੀ। ਮਤਲਬ ਕਿ ਉਹਨੇ ਇੱਕ ਵਾਰ ਪੱਥਰ ਨੇ ਦਰਦ ਸਹਿਣ ਤੋਂ ਮਨਾ ਕੀਤਾ ਤੇ ਉਹਨੇ ਸਾਰੀ ਉਮਰ ਦਾ ਦਰਦ ਸਹੇੜ ਲਿਆ। ਸਾਰੀ ਸਾਰੀ ਉਮਰ ਉਹਨੂੰ ਆਹੀ ਦਰਦ ਸਹਿਣਾ ਪੈਣਾ ਸੀ ਤੇ ਉਹਨੇ ਉਹਦੀ ਕਿਸੇ ਨੇ ਹੁਣ ਸੁਣੀ ਨਹੀਂ, ਉਹ ਚੁੱਪ ਕਰਕੇ ਦਰਦ ਸਹਿੰਦਾ ਰਿਹਾ। ਤੇ ਜਿਹਨੇ ਇੱਕ ਵਾਰੀ ਦਰਦ ਸਹਿਆ ਪੱਥਰ ਨੇ, ਉਹ ਦੇਖੋ ਭਗਵਾਨ ਬਣ ਕੇ ਅੱਜ ਕਿੰਨੀ ਸੇਵਾ ਲੋਕਾਂ ਤੋਂ ਕਰਾ ਰਿਹਾ। ਸੋ ਇਹ ਆ ਜੀ ਕਹਾਣੀ। ਇਹਦੇ ਤੋਂ ਕੀ ਸਿੱਖਿਆ ਆਪਾਂ? ਜ਼ਿੰਦਗੀ ਸਾਰੀ ਆਪਣੀ ਇੱਦਾਂ ਹੀ ਆ, ਭਾਵੇਂ ਕਹਾਣੀ ਸਾਰੀ ਇਹ ਕਾਲਪਨਿਕ ਸੀ, ਇੱਦਾਂ ਨਹੀਂ ਹੋ ਸਕਦਾ ਕਿ ਪੱਥਰ ਬੋਲੇ, ਪਰ ਇਹ ਤੁਹਾਨੂੰ ਸਿਰਫ ਸਮਝਾਉਣ ਦੇ ਲਈ ਆ ਕਿ ਜ਼ਿੰਦਗੀ 'ਚ ਜਦੋਂ ਦੁੱਖ ਆਉਂਦੇ ਨੇ ਆਪਾਂ ਉਦੋਂ ਘਬਰਾ ਜਾਂਦੇ ਹਾਂ ਦੁੱਖ ਸਹਿਣ ਤੋਂ। ਜੇ ਨਹੀਂ ਘਬਰਾਓਗੇ ਤਾਂ ਤੁਸੀਂ ਇੱਕ ਬਹੁਤ ਹੀ ਮਜ਼ਬੂਤ ਇਨਸਾਨ ਬਣ ਕੇ ਉੱਭਰ ਕੇ ਸਾਹਮਣੇ ਆਓਗੇ, ਜਿੱਦਾਂ ਭਗਵਾਨ ਦੀ ਮੂਰਤੀ ਆਈ। ਤੇ ਜੇ ਤੁਸੀਂ ਡਰ ਜਾਓਗੇ, ਦਰਦ ਸਹਿਣ ਤੋਂ ਤੁਸੀਂ ਘਬਰਾਓਗੇ, ਤਾਂ ਤੁਸੀਂ ਸਾਰੀ ਉਮਰ ਫਿਰ ਦੁਖੀ ਹੋ ਰਹੋਗੇ। ਕਹਿਣ ਦਾ ਮਤਲਬ ਕਿ ਆਪਣੇ ਆਪਣੇ ਨਜ਼ਰੀਏ ਦੀ ਗੱਲ ਆ, ਇਹ ਨਹੀਂ ਕਿ ਇੱਕ ਬੰਦਾ ਵਾ ਉਹਨੂੰ ਹੀ ਦੁੱਖ ਮਿਲੀ ਜਾਂਦੇ ਆ ਤੇ ਦੁਨੀਆ ਤੇ ਸਾਰੇ ਸੁਖੀ ਨੇ। ਦੁੱਖ ਤਾਂ ਸਾਰਿਆਂ ਨੂੰ ਮਿਲਦੇ ਆ। ਗੱਲ ਆ ਕਿ ਆਪਾਂ ਉਹਨੂੰ ਮੈਨੇਜ ਕਿਵੇਂ ਕਰਦੇ ਆ, ਉਹਨਾਂ ਨੂੰ ਫੇਸ ਕਿਵੇਂ ਕਰਦੇ ਆ। ਕਈ ਲੋਕ ਦੁੱਖਾਂ ਦੇ ਵਿੱਚ ਵੀ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੇ ਨੇ ਕਿ ਕੋਈ ਗੱਲ ਨਹੀਂ, ਪਰਮਾਤਮਾ ਨੇ ਜੇ ਇਹ ਦੁੱਖ ਦਿੱਤੇ ਨੇ ਕੱਲ੍ਹ ਨੂੰ ਸੁੱਖ ਵੀ ਆ ਜਾਣਗੇ, ਮਤਲਬ ਪੋਜ਼ੀਟਿਵਲੀ ਲੈਂਦੇ ਆ ਦੁੱਖਾਂ ਨੂੰ ਵੀ। ਜੇ ਆਪਾਂ ਵੀ ਇੱਦਾਂ ਲੈਣ ਲੱਗ ਜਾਈਏ ਤਾਂ ਤੁਹਾਡੀ ਜ਼ਿੰਦਗੀ ਆ ਜਿਹੜੀ ਬਹੁਤ ਖੂਬਸੂਰਤ ਹੋਊਗੀ। ਤੇ ਮੈਂ ਅਕਸਰ ਕਹਿੰਦਾ ਹੁੰਦਾ, ਜਿਹੜਾ ਇਨਕਲਾਬ ਆ ਬੰਦੇ ਦੀ ਜ਼ਿੰਦਗੀ ਦੇ ਵਿੱਚ, ਉਹ ਦਰਦਾਂ ਤੋਂ ਬਾਅਦ, ਦੁੱਖਾਂ ਤੋਂ ਬਾਅਦ ਹੀ ਆਉਂਦਾ। ਸੋ ਕਦੇ ਵੀ ਦੁੱਖਾਂ ਨੂੰ ਦੋਸ਼ ਨਾ ਦਿਓ, ਰੱਬ ਨੂੰ ਦੋਸ਼ ਨਾ ਦਿਓ, ਤੇ ਇਹ ਕਦੇ ਨਾ ਸੋਚਿਓ ਕਿ ਦੁਨੀਆ ਦੇ ਉੱਤੇ ਜਿੰਨੇ ਦੁੱਖ ਮਿਲੇ ਨੇ ਮੈਨੂੰ ਹੀ ਮਿਲੇ ਨੇ, ਬਾਕੀ ਸਾਰੇ ਸੁਖੀ ਨੇ। ਇੱਥੇ ਕੋਈ ਵੀ ਸੁਖੀ ਨਹੀਂ ਹੈਗਾ। ਤੇ ਜਿੱਦਾਂ ਸਾਡੇ ਗੁਰੂ ਸਾਹਿਬ ਕਹਿ ਕੇ ਗਏ ਆ, ਨਾਨਕ ਦੁਖੀਆ ਸਭ ਸੰਸਾਰ। ਇਸ ਤੋਂ ਵੱਡੀ ਮੋਟੀਵੇਸ਼ਨ ਤੁਹਾਡੇ ਲਈ ਕੀ ਹੋਊਗੀ, ਇਸ ਤੋਂ ਵੱਡੀ ਪੋਜ਼ੀਟਿਵਿਟੀ ਕੀ ਹੋਊਗੀ? ਬਹੁਤ ਬਹੁਤ ਧੰਨਵਾਦ। ਹੁਣ ਵਾਰੀ ਆ ਜੀ ਜਿਹੜੇ ਪਿਛਲੀ ਵੀਡੀਓ 'ਚ ਨਾਮ ਬੋਲਣੇ ਨੇ, ਕਮੈਂਟ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਕੀਤੇ, ਹੁਣ ਮੈਂ ਕੱਢ ਲਵਾਂ। ਮੈਂ ਅੱਜ ਲਿਖਣੇ ਭੁੱਲ ਗਿਆ, ਹੁਣ ਮੈਨੂੰ ਯਾਦ ਆਇਆ ਕਿ ਨਾਮ ਵੀ ਲੈਣੇ ਆ। ਮੈਂ ਫੋਨ ਦੇ ਉੱਤੇ ਹੀ ਨਾਮ ਬੋਲ ਦਿੰਦਾ, ਥੋੜ੍ਹੇ ਜਿਹੇ ਨਾਮ ਘੱਟ ਆਏ ਨੇ ਪਿਛਲੀ ਵੀਡੀਓ ਤੁਹਾਨੂੰ ਸ਼ਾਇਦ ਪਸੰਦ ਨਹੀਂ ਆਈ, ਕੋਈ ਗੱਲ ਨਹੀਂ, ਮੈਨੂੰ ਕੋਈ ਉਹਦਾ ਰੋਸਾ ਨਹੀਂ ਆ, ਚੱਲਦਾ ਰਹਿੰਦਾ, ਅਪ ਡਾਊਨ ਚੱਲਦਾ ਰਹਿੰਦਾ ਹੈ। ਅਤੇ ਤੁਸੀਂ ਮੈਨੂੰ ਸੁਝਾਅ ਜ਼ਰੂਰ ਦੇ ਦਿਆ ਕਰੋ ਵੀ ਆਹ ਇੱਦਾਂ ਦੀਆਂ ਵੀਡੀਓਜ਼ ਜ਼ਿਆਦਾ ਪਾਓ, ਆਹ ਨਾ ਪਾਓ, ਇਹ ਤੁਸੀਂ ਮੈਨੂੰ ਦੱਸ ਸਕਦੇ ਹੋ। ਨਾਮ ਨੇ ਜੀ ਮਨਜੀਤ ਕੌਰ ਪੇਲੀਆ, ਸਤਪਾਲ ਮਹਿਤਾ, ਸੁਖਜੀਤ ਕੌਰ, ਸੁਰਿੰਦਰ ਕੌਰ ਲੁਧਿਆਣੇ ਵਾਲੇ। ਤੁਸੀਂ ਤਾਂ ਪੱਕੇ ਮੇਰਾ ਖਿਆਲ ਫੋਲੋਅਰ ਬਣ ਚੁੱਕੇ ਹੋ ਜੀ, ਹਰ ਵੀਡੀਓ 'ਤੇ ਕਮੈਂਟ ਆ ਰਿਹਾ, ਧੰਨਵਾਦ, ਤੇ ਇਹ ਕਮੈਂਟ ਜਾਰੀ ਰੱਖਿਓ।
ਬਲਵਿੰਦਰ ਸਿੰਘ ਜੀ, ਇਹਨਾਂ ਨੇ ਲਿਖਿਆ ਬਹੁਤ ਅੱਛਾ ਵੀਰ ਜੀ, ਵਾਹਿਗੁਰੂ ਹੋਰ ਚੜ੍ਹਦੀ ਕਲਾ ਬਖਸ਼ਣ। ਤੁਹਾਨੂੰ ਵੀ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਤੇ ਅਗਲੀ ਆ ਜੀ, ਅਗਲਾ ਨਾਮ ਹੈ ਬਲਜੀਤ ਸਿੱਧੂ, ਮਨਮੋਹਨ ਸਿੰਘ। ਇਹ ਅੱਜ ਅੱਜ ਦੇ ਨਾਮ ਜੀ। ਬਹੁਤ ਬਹੁਤ ਧੰਨਵਾਦ, ਸਾਥ ਬਣਾ ਕੇ ਰੱਖਿਓ। ਜੇ ਮੋਟੀਵੇਸ਼ਨ ਮਿਲਦੀ ਆ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ।